ਤਹਿਸੀਲ ਗੁਰਾਇਆ ਅਧੀਨ ਆਉਂਦੇ ਪਿੰਡ ਦੁਸਾਂਝ ਕਲਾਂ ਵਿਖੇ ਹੋਏ ਸੜਕ ਹਾਦਸੇ ਵਿੱਚ ਦੋ ਬੱਚਿਆਂ ਸਮੇਤ ਤਿੰਨ ਦੇ ਜ਼ਖਮੀ ਹੋਣ ਦੀ ਸੂਚਨਾ ਮਿਲੀ ਹੈ। ਹਾਦਸੇ ਸੰਬੰਧੀ ਜਾਣਕਾਰੀ ਦਿੰਦਿਆਂ ਆਲਟੋ ਕਾਰ ਸਵਾਰ ਵਿਅਕਤੀ ਨੇ ਦੱਸਿਆ ਕਿ ਉਹ ਜਦੋਂ ਕੋਟ ਗਰੇਵਾਲ ਵੱਲੋਂ ਆ ਰਿਹਾ ਸੀ ਤੇ ਜਦੋਂ ਉਹ ਰੋਡ ਤੇ ਚੜ੍ਹਿਆ ਤੇ ਮੁਕੰਦਪੁਰ ਵਾਲੀ ਸਾਈਡ ਤੋਂ ਆ ਰਹੀ ਤੇਜ਼ ਰਫ਼ਤਾਰ ਸਕੋਰਪੀਓ ਨੇ ਬੁਰੀ ਤਰ੍ਹਾਂ ਟੱਕਰ ਮਾਰ ਦਿੱਤੀ, ਜਿਸ ਤੋਂ ਬਾਅਦ ਉਹਨਾਂ ਨੂੰ ਸਥਾਨਕ ਲੋਕਾਂ ਨੇ ਗੱਡੀ ਵਿੱਚੋਂ ਬਾਹਰ ਕੱਢਿਆ। ਇਸ ਦੌਰਾਨ ਸੁਖਜਿੰਦਰ ਸਿੰਘ ਵਾਸੀ ਜੌਲਾ ਨੇ ਦੱਸਿਆ ਕਿ ਉਹ ਜਦੋਂ ਫਗਵਾੜਾ ਵਾਲੀ ਸਾਈਡ ਤੋਂ ਆ ਰਿਹਾ ਸੀ ਤਾਂ ਗੱਡੀ ਪਾਸ ਕਰਨ ਲਈ ਜਗ੍ਹਾ ਨਾ ਹੋਣ ਕਾਰਨ ਹਾਦਸੇ ਦਾ ਸ਼ਿਕਾਰ ਹੋ ਗਈ। ਉਨ੍ਹਾਂ ਕਿਹਾ ਕਿ ਇਸ ਹਾਦਸੇ ਵਿੱਚ ਬਾਹਰ ਸਾਈਡ ਤੇ ਬੈਠੇ ਦੋ ਬੱਚਿਆਂ ਤੇ ਆ ਗਈ, ਜਿਸ ਕਾਰਨ ਦੋ ਬੱਚੇ ਜ਼ਖਮੀ ਹੋ ਗਏ। ਹਾਦਸੇ ਤੋਂ ਬਾਅਦ ਸਥਾਨਕ ਲੋਕਾਂ ਤੇ ਜ਼ਖਮੀ ਬੱਚੇ ਨੇ ਦੱਸਿਆ ਕਿ ਇਹ ਹਾਦਸਾ ਦੋਨਾਂ ਗੱਡੀਆਂ ਤੇਜ਼ ਰਫ਼ਤਾਰ ਹੋਣ ਕਾਰਨ ਆਹਮੋ ਸਾਹਮਣੇ ਹੋਈ ਟੱਕਰ ਹੋਣ ਕਾਰਨ ਵਾਪਰਿਆ ਹੈ, ਜਿਸ ਵਿੱਚ ਜਿੱਥੇ ਦੋਵੇਂ ਗੱਡੀਆਂ ਨੁਕਸਾਨੀਆਂ ਗਈਆਂ, ਉੱਥੇ ਹੀ ਉਨ੍ਹਾਂ ਦੇ ਵੀ ਸੱਟਾਂ ਵੱਜੀਆਂ ਹਨ। ਫਿਲਹਾਲ ਹਾਦਸੇ ਤੋਂ ਬਾਅਦ ਦੋਵੇਂ ਗੱਡੀਆਂ ਨੂੰ ਦੁਸਾਂਝ ਕਲਾਂ ਚੌਂਕੀ ਵਿਖੇ ਭੇਜ ਕੇ ਪੁਲਿਸ ਵੱਲੋਂ ਹਾਦਸੇ ਦੇ ਕਾਰਨਾਂ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਸੁਖਜਿੰਦਰ ਸਿੰਘ ਜੀ।
ਸੁਖਜਿੰਦਰ ਸਿੰਘ, ਕਿਹੜੇ ਪਿੰਡ ਤੋਂ ਆਪਾਂ?
ਜੌਲਾਂ ਤੋਂ ਜੀ।
ਤੇ ਸਰ, ਇਹ ਕੀ ਮਾਮਲਾ ਕੀ ਹੈ ਇੱਕ ਐਕਸੀਡੈਂਟ ਦਾ ਜੀ?
ਸਰ, ਇੱਕ ਗੱਡੀ ਫਗਵਾੜੇ ਤੋਂ ਲੈ ਕੇ ਆਉਣਾ ਸੀ ਮੈਂ ਸਕਾਰਪੀਓ, ਮੂਹਰੇ ਇੱਕਦਮ ਇਹ ਕੋਰਟ ਤੋਂ ਰੋਡ ਦੇ ਉੱਤੇ ਆ ਕੇ ਚੜ੍ਹੀ, ਉਹ ਮੂਹਰੇ ਪਾਸ ਕਰਨ ਨੂੰ ਥਾਂ ਨਹੀਂ ਹੈ ਨਹੀਂ ਸੀ, ਉਹਨੇ ਰਾਹ ਦੇ ਗੱਭੇ ਬ੍ਰੇਕ ਲਾਤੀ, ਐਕਸੀਡੈਂਟ ਹੋ ਗਿਆ। ਨਿਆਣੇ ਵਿਚਾਰੇ ਇੱਧਰ ਸਾਈਡ ਤੇ ਬੈਠੇ ਸੀ, ਇਹਨਾਂ ਦੇ ਉੱਤੇ ਆ ਚੜ੍ਹੀ ਗੱਡੀ।
ਤੇ ਬੱਚੇ ਕਿੱਦਾਂ, ਠੀਕ ਆ ਸਰ?
ਬੱਚੇ ਇੱਕ
ਤਹਿਸੀਲ ਗੁਰਾਇਆ ਅਧੀਨ ਆਉਂਦੇ ਪਿੰਡ ਦੁਸਾਂਝ ਕਲਾਂ ਵਿਖੇ ਹੋਏ ਸੜਕ ਹਾਦਸੇ ਵਿੱਚ ਦੋ ਬੱਚਿਆਂ ਸਮੇਤ ਤਿੰਨ ਦੇ ਜ਼ਖਮੀ ਹੋਣ ਦੀ ਸੂਚਨਾ ਮਿਲੀ ਹੈ। ਹਾਦਸੇ ਸੰਬੰਧੀ ਜਾਣਕਾਰੀ ਦਿੰਦਿਆਂ ਆਲਟੋ ਕਾਰ ਸਵਾਰ ਵਿਅਕਤੀ ਨੇ ਦੱਸਿਆ ਕਿ ਉਹ ਜਦੋਂ ਕੋਟ ਗਰੇਵਾਲ ਵੱਲੋਂ ਆ ਰਿਹਾ ਸੀ ਤੇ ਜਦੋਂ ਉਹ ਰੋਡ ਤੇ ਚੜ੍ਹਿਆ ਤੇ ਮੁਕੰਦਪੁਰ ਵਾਲੀ ਸਾਈਡ ਤੋਂ ਆ ਰਹੀ ਤੇਜ਼ ਰਫ਼ਤਾਰ ਸਕੋਰਪੀਓ ਨੇ ਬੁਰੀ ਤਰ੍ਹਾਂ ਟੱਕਰ ਮਾਰ ਦਿੱਤੀ, ਜਿਸ ਤੋਂ ਬਾਅਦ ਉਹਨਾਂ ਨੂੰ ਸਥਾਨਕ ਲੋਕਾਂ ਨੇ ਗੱਡੀ ਵਿੱਚੋਂ ਬਾਹਰ ਕੱਢਿਆ। ਇਸ ਦੌਰਾਨ ਸੁਖਜਿੰਦਰ ਸਿੰਘ ਵਾਸੀ ਜੌਲਾ ਨੇ ਦੱਸਿਆ ਕਿ ਉਹ ਜਦੋਂ ਫਗਵਾੜਾ ਵਾਲੀ ਸਾਈਡ ਤੋਂ ਆ ਰਿਹਾ ਸੀ ਤਾਂ ਗੱਡੀ ਪਾਸ ਕਰਨ ਲਈ ਜਗ੍ਹਾ ਨਾ ਹੋਣ ਕਾਰਨ ਹਾਦਸੇ ਦਾ ਸ਼ਿਕਾਰ ਹੋ ਗਈ। ਉਨ੍ਹਾਂ ਕਿਹਾ ਕਿ ਇਸ ਹਾਦਸੇ ਵਿੱਚ ਬਾਹਰ ਸਾਈਡ ਤੇ ਬੈਠੇ ਦੋ ਬੱਚਿਆਂ ਤੇ ਆ ਗਈ, ਜਿਸ ਕਾਰਨ ਦੋ ਬੱਚੇ ਜ਼ਖਮੀ ਹੋ ਗਏ। ਹਾਦਸੇ ਤੋਂ ਬਾਅਦ ਸਥਾਨਕ ਲੋਕਾਂ ਤੇ ਜ਼ਖਮੀ ਬੱਚੇ ਨੇ ਦੱਸਿਆ ਕਿ ਇਹ ਹਾਦਸਾ ਦੋਨਾਂ ਗੱਡੀਆਂ ਤੇਜ਼ ਰਫ਼ਤਾਰ ਹੋਣ ਕਾਰਨ ਆਹਮੋ ਸਾਹਮਣੇ ਹੋਈ ਟੱਕਰ ਹੋਣ ਕਾਰਨ ਵਾਪਰਿਆ ਹੈ, ਜਿਸ ਵਿੱਚ ਜਿੱਥੇ ਦੋਵੇਂ ਗੱਡੀਆਂ ਨੁਕਸਾਨੀਆਂ ਗਈਆਂ, ਉੱਥੇ ਹੀ ਉਨ੍ਹਾਂ ਦੇ ਵੀ ਸੱਟਾਂ ਵੱਜੀਆਂ ਹਨ। ਫਿਲਹਾਲ ਹਾਦਸੇ ਤੋਂ ਬਾਅਦ ਦੋਵੇਂ ਗੱਡੀਆਂ ਨੂੰ ਦੁਸਾਂਝ ਕਲਾਂ ਚੌਂਕੀ ਵਿਖੇ ਭੇਜ ਕੇ ਪੁਲਿਸ ਵੱਲੋਂ ਹਾਦਸੇ ਦੇ ਕਾਰਨਾਂ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਸੁਖਜਿੰਦਰ ਸਿੰਘ ਜੀ।
ਸੁਖਜਿੰਦਰ ਸਿੰਘ, ਕਿਹੜੇ ਪਿੰਡ ਤੋਂ ਆਪਾਂ?
ਜੌਲਾਂ ਤੋਂ ਜੀ।
ਤੇ ਸਰ, ਇਹ ਕੀ ਮਾਮਲਾ ਕੀ ਹੈ ਇੱਕ ਐਕਸੀਡੈਂਟ ਦਾ ਜੀ?
ਸਰ, ਇੱਕ ਗੱਡੀ ਫਗਵਾੜੇ ਤੋਂ ਲੈ ਕੇ ਆਉਣਾ ਸੀ ਮੈਂ ਸਕਾਰਪੀਓ, ਮੂਹਰੇ ਇੱਕਦਮ ਇਹ ਕੋਰਟ ਤੋਂ ਰੋਡ ਦੇ ਉੱਤੇ ਆ ਕੇ ਚੜ੍ਹੀ, ਉਹ ਮੂਹਰੇ ਪਾਸ ਕਰਨ ਨੂੰ ਥਾਂ ਨਹੀਂ ਹੈ ਨਹੀਂ ਸੀ, ਉਹਨੇ ਰਾਹ ਦੇ ਗੱਭੇ ਬ੍ਰੇਕ ਲਾਤੀ, ਐਕਸੀਡੈਂਟ ਹੋ ਗਿਆ। ਨਿਆਣੇ ਵਿਚਾਰੇ ਇੱਧਰ ਸਾਈਡ ਤੇ ਬੈਠੇ ਸੀ, ਇਹਨਾਂ ਦੇ ਉੱਤੇ ਆ ਚੜ੍ਹੀ ਗੱਡੀ।
ਤੇ ਬੱਚੇ ਕਿੱਦਾਂ, ਠੀਕ ਆ ਸਰ?
ਬੱਚੇ ਇੱਕ